ਪਿੰਡ ਦੇ ਇੱਕ ਕਿਨਾਰੇ ਮਿੱਟੀ ਦੀ ਝੌਂਪੜੀ ਵਿੱਚ ਰਹਿਣ ਵਾਲਾ ਜਸਜੀਤ ਇੱਕ ਦਿਨ ਪਿੰਡ ਤੋਂ ਇੱਕ ਸੋਹਣਾ ਦੇਸੀ ਮੁਰਗਾ ਖ਼ਰੀਦ ਲੈ ਆਇਆ। ਉਹ ਲਾਲ ਕਲਗੀ ਵਾਲਾ, ਚਮਕਦਾਰ ਖੰਭਾਂ ਨਾਲ ਸਜਿਆ ਅਤੇ ਬਾਂਗ ਦੇਣ ਵਿੱਚ ਸਭ ਤੋਂ ਅੱਗੇ ਸੀ। ਹਰ ਸਵੇਰ ਉਸ ਦੀ ਕੁੱਕੜੂਕੂ ਦੀ ਗੂੰਜ ਨਾਲ ਪਿੰਡ ਵਾਲੇ ਉੱਠਦੇ ਅਤੇ ਦਿਨ ਦੀ ਸ਼ੁਰੂਆਤ ਕਰਦੇ। ਪਰ ਜਸਜੀਤ ਦਾ ਮਨ ਕੁਝ ਹੋਰ ਸੀ। ਉਸ ਨੇ ਕਈ ਵਾਰ ਸੋਚਿਆ, ਇਸ ਨੂੰ ਵੱਢ ਕੇ ਭੁੰਨ ਕੇ ਖਾ ਲਿਆ ਜਾਵੇ। ਬਹੁਤ ਦਿਨ ਪਾਲ ਲਿਆ, ਪਰ ਸਿੱਧਾ ਮਾਰਨ ਦੀ ਹਿੰਮਤ ਨਾ ਹੋਈ। ਇਸ ਲਈ ਉਸ ਨੇ ਚਲਾਕੀ ਨਾਲ ਇੱਕ ਤਰੀਕਾ ਕੱਢਿਆ। ਜਸਜੀਤ ਨੇ ਮੁਰਗੇ ਨੂੰ ਕਿਹਾ, "ਸੁਣੋ, ਕੱਲ੍ਹ ਤੋਂ ਜੇ ਤੂੰ ਬਾਂਗ ਦਿੱਤੀ ਤਾਂ ਮੈਂ ਤੈਨੂੰ ਮਾਰ ਦਿਆਂਗਾ।" ਮੁਰਗਾ ਚੌਂਕਿਆ, ਪਰ ਨਿਮਰਤਾ ਨਾਲ ਬੋਲਿਆ, "ਠੀਕ ਹੈ ਮਾਲਕ, ਜਿਵੇਂ ਤੁਸੀਂ ਚਾਹੋ।" ਅਗਲੀ ਸਵੇਰ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਫੁੱਟੀਆਂ, ਮੁਰਗਾ ਚੁੱਪ ਰਿਹਾ। ਉਸ ਨੇ ਹੌਲੇ ਨਾਲ ਆਪਣੇ ਖੰਭ ਫੜਫੜਾਏ, ਪਰ ਕੋਈ ਆਵਾਜ਼ ਨਾ ਨਿਕਲੀ। ਜਸਜੀਤ ਨੇ ਸੋਚਿਆ, ਇਹ ਤਾਂ ਠੀਕ ਨਹੀਂ। ਗੁੱਸੇ ਵਿੱਚ ਜਸਜੀਤ ਨੇ ਕਿਹਾ, "ਕੱਲ੍ਹ ਤੋਂ ਖੰਭ ਵੀ ਨਹੀਂ ਫੜਫੜਾਉਣੇ, ਨਹੀਂ ਤਾਂ ਤੈਨੂੰ ਵੱਢ ਦਿਆਂਗਾ।" ਦੂਜੇ ਦਿਨ ਮੁਰਗਾ ਹੋਰ ਵੀ ਸਾਵਧਾਨ ਹੋ ਗਿਆ। ਨਾ ਬਾਂਗ ਦਿੱਤੀ, ਨਾ ਖੰਭ ਹਿਲਾਏ, ਬੱਸ ਆਪਣੀ ਗਰਦਨ ਜ਼ਰਾ ਜਿਹੀ ਹਿਲਾਈ ਕਿ ਮਾਲਕ ਫਿਰ ਭੜਕ ਉੱਠਿਆ। ਜਸਜੀਤ ਨੇ ਨਿਰਾਸ਼ ਹੋ ਕੇ ਅਗਲੇ ਦਿਨ ਹੁਕਮ ਦਿੱਤੇ, "ਕੱਲ੍ਹ ਤੋਂ ਗਰਦਨ ਵੀ ਨਹੀਂ ਹਿੱਲਣੀ ਚਾਹੀਦੀ।" ਹੁਣ ਮੁਰਗਾ ਪੂਰੀ ਤਰ੍ਹਾਂ ਡਰ ਗਿਆ। ਅਗਲੇ ਦਿਨ ਉਹ ਇੱਕਦਮ ਸਿੱਥਰ ਬੈਠਾ ਰਿਹਾ, ਜਿਵੇਂ ਉਸ ਦੀ ਜਾਨ ਹੀ ਨਿਕਲ ਗਈ ਹੋਵੇ। ਪਿੰਡ ਵਾਲੇ ਵੀ ਹੈਰਾਨ ਸਨ ਕਿ ਇੰਨੀ ਚੁੱਪ ਕਿਵੇਂ ਹੋ ਸਕਦੀ ਹੈ। ਜਸਜੀਤ ਨੇ ਵੇਖਿਆ ਕਿ ਮੁਰਗੇ ਨੇ ਆਪਣੀ ਹਰ ਕੁਦਰਤੀ ਕਿਰਿਆ ਉੱਤੇ ਕਾਬੂ ਪਾ ਲਿਆ ਸੀ। ਡਰ ਨੇ ਉਸ ਦੀ ਬੋਲਤੀ ਬੰਦ ਕਰ ਦਿੱਤੀ ਸੀ। ਜਸਜੀਤ ਨੇ ਸੋਚਿਆ, ਹੁਣ ਇਹ ਬਿਲਕੁਲ ਮੁਰਗੀ ਬਣ ਗਿਆ। "ਚਲੋ, ਆਖ਼ਰੀ ਹੁਕਮ ਦਿੰਦੇ ਹਾਂ," ਉਸ ਨੇ ਵਿਅੰਗ ਵਿੱਚ ਕਿਹਾ, "ਕੱਲ੍ਹ ਤੋਂ ਤੈਨੂੰ ਆਂਡੇ ਦੇਣੇ ਪਿਆ ਕਰਨੇ ਨੇ, ਨਹੀਂ ਤਾਂ ਤੈਨੂੰ ਫਿਰ ਵੱਢ ਦਿਆਂਗਾ।" ਮੁਰਗਾ ਕੰਬ ਉੱਠਿਆ। ਆਂਡੇ ਦੇਣਾ ਤਾਂ ਉਸ ਦੀ ਕੁਦਰਤ ਵਿੱਚ ਹੀ ਨਹੀਂ ਸੀ, ਇਹ ਤਾਂ ਉਸ ਦੀ ਅਸੰਭਵਤਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਉਤਰ ਆਏ। ਜਸਜੀਤ ਨੇ ਪੁੱਛਿਆ, "ਤੂੰ ਰੋ ਕਿਉਂ ਪਿਆ ਹੈਂ? ਮੌਤ ਤੋਂ ਡਰ ਗਿਆ?" ਮੁਰਗੇ ਨੇ ਹੌਲੇ ਨਾਲ ਕਿਹਾ, "ਨਹੀਂ ਮਾਲਕ, ਮੈਂ ਮੌਤ ਤੋਂ ਨਹੀਂ ਡਰ ਰਿਹਾ। ਮੈਂ ਇਸ ਲਈ ਰੋ ਰਿਹਾ ਹਾਂ ਕਿਉਂਕਿ ਮੈਂ ਆਪਣੀ ਪਛਾਣ ਗੁਆ ਲਈ। ਜਦੋਂ ਤੁਸੀਂ ਬਾਂਗ ਰੋਕਣ ਨੂੰ ਕਿਹਾ, ਮੈਂ ਬੰਦ ਕਰ ਦਿੱਤੀ। ਜਦੋਂ ਖੰਭ ਨਾ ਫੜਫੜਾਉਣ ਨੂੰ ਕਿਹਾ, ਮੈਂ ਝੁਕ ਜਾਣਾ ਚੁਣ ਲਿਆ। ਜਦੋਂ ਗਰਦਨ ਨਾ ਹਿਲਾਉਣ ਨੂੰ ਕਿਹਾ, ਮੈਂ ਆਪਣੀ ਕੁਦਰਤੀ ਚਾਲ ਨੂੰ ਦਬਾ ਲਿਆ। ਪਰ ਅੱਜ ਮੈਨੂੰ ਅਹਿਸਾਸ ਹੋਇਆ, ਜਿਸ ਇਨਸਾਨ ਦਾ ਇਰਾਦਾ ਹੀ ਮਰਨ ਦਾ ਹੋਵੇ, ਉਸ ਸਾਹਮਣੇ ਸਮਰਪਣ ਵੀ ਕਈ ਵਾਰ ਆਤਮਾ ਦੀ ਹੱਤਿਆ ਹੈ। ਕਾਸ਼, ਮੈਂ ਉਸੇ ਵੇਲੇ ਖੁੱਲ੍ਹ ਕੇ ਬਾਂਗ ਦੇ ਦਿੱਤੀ ਹੁੰਦੀ ਅਤੇ ਮਰ ਜਾਂਦਾ। ਘੱਟੋ-ਘੱਟ ਮੇਰੀ ਪਛਾਣ ਬਚੀ ਰਹਿੰਦੀ।" ਮੁਰਗੇ ਦੀ ਇਹ ਗੱਲ ਸੁਣ ਜਸਜੀਤ ਦੇ ਸੀਨੇ ਉੱਤੇ ਤਾੜਨੀ ਬਣ ਕੇ ਤਣੀ ਰਹੀ। ਉਸ ਦੀਆਂ ਅੱਖਾਂ ਝੁਕ ਗਈਆਂ। ਉਹ ਅਚਾਨਕ ਸ਼ਰਮ ਅਤੇ ਪਛਤਾਵੇ ਨਾਲ ਭਰ ਉੱਠਿਆ। ਉਸ ਨੂੰ ਸਮਝ ਆ ਗਿਆ ਕਿ ਉਸ ਨੇ ਸਿਰਫ਼ ਆਪਣੀ ਭੁੱਖ ਲਈ ਕਿੰਨੇ ਕਸ਼ਟ ਦਿੱਤੇ ਅਤੇ ਕਿਸੇ ਦੀ ਅਸਮਿਤਾ ਖੋਹ ਲਈ। ਉਸ ਦਿਨ ਜਸਜੀਤ ਨੇ ਮੁਰਗੇ ਨੂੰ ਨਹੀਂ ਮਾਰਿਆ ਅਤੇ ਉਸ ਨੇ ਉਸ ਨੂੰ ਖੁੱਲ੍ਹਾ ਛੱਡ ਦਿੱਤਾ ਅਤੇ ਪਿੰਡ ਵਾਲਿਆਂ ਨੂੰ ਕਿਹਾ ਕਿ ਜੀਵਾਂ ਨਾਲ ਕਰੂਰ ਹੋਣਾ ਬੰਦ ਕਰੋ, ਕਿਉਂਕਿ ਹੁਣ ਜਸਜੀਤ ਜਾਣ ਗਿਆ ਸੀ ਕਿ ਜੀਵਨ ਸਿਰਫ਼ ਸਾਹ ਲੈਣ ਦਾ ਨਾਂ ਹੀ ਨਹੀਂ, ਇਹ ਆਪਣੀ ਪਛਾਣ ਬਣਾਈ ਰੱਖਣ ਦਾ ਨਾਂ ਹੈ। ਮੁਰਗੇ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹਨਾਂ ਵਿੱਚ ਹੁਣ ਇੱਕ ਨਵੀਂ ਚਮਕ ਸੀ, ਸਵੈ-ਅਭਿਮਾਨ ਦੀ ਚਮਕ। ਉਸ ਨੇ ਹੌਲੇ ਨਾਲ ਸਿਰ ਹਿਲਾਇਆ ਅਤੇ ਉਹ ਪੁਰਾਣੀ ਬਾਂਗ ਨਹੀਂ ਦਿੱਤੀ, ਪਰ ਉਸ ਦੀ ਆਤਮਾ ਜ਼ਿੰਦਾ ਸੀ। ਸੰਦੇਸ਼: ਇਹ ਕਹਾਣੀ ਮੁਰਗੇ ਦੀ ਨਹੀਂ, ਸਾਡੀ ਅਸੀਮਤਾ ਦੀ ਗੱਲ ਹੈ। ਕਦੇ ਵੀ ਆਪਣੇ ਆਤਮ-ਸਨਮਾਨ ਅਤੇ ਪਛਾਣ ਨਾਲ ਸਮਝੌਤਾ ਨਾ ਕਰੋ, ਕਿਉਂਕਿ ਝੁਕ ਕੇ ਜੀਣਾ ਕਈ ਵਾਰ ਮਰਨ ਤੋਂ ਵੀ ਭਾਰੀ ਪੈ ਜਾਂਦਾ ਹੈ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ।